ਇੱਟ ਕਿਹੜੀ ਲਾਉਂਦੇ ਪਏ ਆਪਾਂ, ਕੱਚੀ ਪਿੱਲੀ ਕਿ ਵਧੀਆ ਵਾਲੀ?
ਅੱਬਲ ਇੱਟ ਲਾਉਂਦੇ ਆ ਜੀ।
ਸਾਰੀ ਇੱਟ ਅੱਬਲ ਹੈ, ਘਪਲਾ ਤਾਂ ਨਹੀਂ ਕੋਈ?
ਸਾਰੀ ਇੱਟ ਅੱਬਲ ਲਾਉਂਦੇ ਆ ਜੀ।
अंदर अपना दो फुट लेनी है,
ਮਤਲਬ ਅੰਦਰ ਅੰਦਰ।
अंदर दो फुट है,
ਠੀਕ। ਔਰ ਗਹਿਰਾ ਕਿੰਨਾ ਰਹੇਗਾ?
गहरा रहेगा अपना करीब ढाई तीन फुट रहेगा।
ਕਈ ਜਾਣੇ ਤਾਂ ਉਂਗਲ ਚੱਕਦੇ ਆ ਤੁਹਾਡੇ ਕੰਮ ਦੇ ਉੱਤੇ, ਕਹਿੰਦੇ ਵੀ ਰੇਤਾ ਜ਼ਿਆਦਾ ਪਾਈ ਜਾਂਦੇ ਆ, ਸੀਮੈਂਟ ਘੱਟ ਪਾਉਂਦੇ ਆ। ਇਦਾਂ ਦੀ ਗੱਲ ਹੈਗੀ ਹੈ ਕੋਈ?
ਉਹਨਾਂ ਦੀ ਸੋਚ ਹੈ ਜੀ, ਅਸੀਂ ਕੀ ਕਹਿ ਸਕਦੇ ਹਾਂ। ਸਾਡੇ ਹਿਸਾਬ ਨਾਲ ਅਸੀਂ ਆਪਣਾ ਕੰਮ ਸਹੀ ਕਰਦੇ ਹਾਂ।
एक दो दिन का मौका देते हैं अब लेंटर पड़ने के लिए, तो पकने भी छोड़ते हैं अपन हैं, जब पक जाएगा अपन तो मजबूत होती है।
ਹਾਂ ਹਾਂ
अब मजबूती नहीं है तो अपन वो तो कच्चा दिखेगा दिखेगा।
ਹਾਂ
ਇਹ ਚਾਰ ਇੱਕ ਦਾ ਮਸਾਲਾ ਲੱਗਦਾ ਜੀ, ਅੱਬਲ ਇੱਟ ਲੱਗਦੀ ਆ।
ਹਾਂ।
ਬਾਕੀ ਜੋ ਸਾਡੀ ਦੀਵਾਰ ਦਾ ਪੈਰਾਮੀਟਰ ਅਸੀਂ ਉਹਦੇ ਹਿਸਾਬ ਨਾਲ ਕੰਮ ਕਰਦੇ ਹਾਂ ਕੋਈ।
ਅੱਛਾ, ਪੱਕੀ ਗੱਲ ਹੈ ਚਾਰ ਇੱਕ ਦਾ ਹੋਊਗਾ, ਕੋਈ ਵੀ ਚੈੱਕ ਕਰ ਸਕਦਾ ਕਿ?
ਹਾਂਜੀ ਹਾਂਜੀ, ਲੈ ਜਾਓ ਜੀ, ਇੱਕ ਪਹਿਲਾਂ ਲੈ ਗਏ ਆ, ਦੱਸ ਕੇ ਨਹੀਂ ਗਏ, ਉਹ ਦੱਸ ਕੇ ਵੀ ਨਹੀਂ ਗਏ ਕਿੰਨੇ ਇੱਕ ਦਾ ਸੀ।
ਤਾਂ ਹੀ ਤੁਹਾਨੂੰ ਪੁੱਛ ਰਹੇ ਹਾਂ। Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਇਸ ਵਕਤ ਮੈਂ Tajpur Road ਤੇ ਮੌਜੂਦ ਹਾਂ, ਜਿੱਥੇ ਸੜਕ ਦੇ ਵਿੱਚ ਇੱਕ ਡਿਵਾਈਡਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਇਹ ਜਿਹੜਾ ਸੜਕ ਦੇ ਵਿੱਚ ਇੱਕ ਡਿਵਾਈਡਰ ਜਿਹੜਾ ਪਹਿਲਾਂ ਤੋਂ ਹੀ ਮੌਜੂਦ ਹੈ ਔਰ ਦੋਨੋਂ ਪਾਸੇ ਜਿਹੜੇ ਇਹਦੇ ਪੱਥਰ ਲਗਾ ਕੇ ਵਿੱਚ ਮਿੱਟੀ ਜਿਹੜੀ ਹੈ ਉਹ ਪਈ ਹੋਈ ਹੈ ਔਰ ਘਾਹ ਇਹਦੇ ਅੰਦਰ ਉੱਗਿਆ ਹੈ, ਪਰ ਇਸ ਨੂੰ ਹੁਣ ਉਖਾੜ ਦਿੱਤਾ ਗਿਆ ਹੈਗਾ ਔਰ ਉਖਾੜ ਕੇ ਜਿਹੜਾ ਹੈ ਸ਼ਨੀ ਮੰਦਿਰ ਤੱਕ ਇਸ ਦਾ ਨਿਰਮਾਣ ਫਿਲਹਾਲ ਕੀਤਾ ਜਾ ਰਿਹਾ। ਕ੍ਰੇਨ ਜਿਹੜੀ ਹੈ ਉਹ ਲੱਗੀ ਹੋਈ ਦਿਖਾਈ ਦੇਗੀ। ਫੁੱਟਪਾਥ ਜਿਹੜੀ ਹੈ ਪਹਿਲਾਂ ਦਸ ਤੋਂ ਪੰਦਰਾਂ ਮੀਟਰ ਤੱਕ ਇਸ ਫੁੱਟਪਾਥ ਦਾ ਨਿਰਮਾਣ ਕਰ ਦਿੱਤਾ ਗਿਆ ਸੀ, ਦੋਨੋਂ ਪਾਸੇ ਪੱਥਰ ਲਗਾ ਕੇ ਫੁੱਟਪਾਥ ਬਣਾ ਦਿੱਤੀ ਗਈ ਸੀ, ਪਰ ਠੇਕੇਦਾਰ ਵੱਲੋਂ ਦੁਬਾਰਾ ਤੋਂ ਇਸ ਨੂੰ ਤੋੜ ਕੇ ਇਹਦਾ ਨਿਰਮਾਣ ਜਿਹੜਾ ਹੈ ਉਹ ਸ਼ੁਰੂ ਕਰਵਾਇਆ ਗਿਆ ਹੈਗਾ। ਦੱਸ ਦਈਏ ਕਿ ਫੁੱਟਪਾਥ ਪਹਿਲਾਂ ਟੇਢੀ ਜਿਹੜੀ ਹੈ ਉਹ ਬਣਾ ਦਿੱਤੀ ਗਈ ਸੀਗੀ, ਇਹ ਡਿਵਾਈਡਰ ਜਿਹੜਾ ਟੇਢਾ ਬਣਾ ਦਿੱਤਾ ਗਿਆ ਸੀਗਾ, ਲੇਕਿਨ ਹੁਣ ਇਸ ਡਿਵਾਈਡਰ ਨੂੰ ਜਿਹੜਾ ਦੁਬਾਰਾ ਤੋਂ ਸ਼ੁਰੂ ਕੀਤਾ ਗਿਆ। ਤੁਹਾਨੂੰ ਦਿਖਾਈਏ ਕਿ ਸ਼ਨੀ ਮੰਦਿਰ ਤੱਕ ਇਹ ਡਿਵਾਈਡਰ ਜਿਹੜਾ ਸੜਕ ਨੂੰ ਡਿਵਾਈਡ ਕਰਦਾ ਹੋਇਆ ਚੱਲੇਗਾ। Tajpur Road ਦੇ ਉੱਤੇ ਇਹ ਡਿਵਾਈਡਰ ਜਿਹੜਾ ਸੜਕ ਦੇ ਵਿੱਚ ਬਣਾਇਆ ਜਾ ਰਿਹਾ ਹੈ। ਇਸ ਜਗ੍ਹਾ ਤੋਂ ਸੇਵਾ ਜੀ ਇਹ ਦਿਖਾ ਦਿਓ ਕਿ ਇਸ ਜਗ੍ਹਾ ਤੋਂ ਦੋ ਹਿੱਸਿਆਂ ਦੇ ਵਿੱਚ ਸੜਕ ਨੂੰ ਵੰਡਿਆ ਜਾਏਗਾ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਘੱਟੋ ਘੱਟ ਦੋ ਤੋਂ ਢਾਈ ਫੁੱਟ ਚੌੜਾ ਜਿਹੜਾ ਡਿਵਾਈਡਰ ਹੋਏਗਾ ਔਰ ਇਹਦੇ ਅੰਦਰ ਪਲਾਂਟਸ ਵਗੈਰਾ ਯਾਨੀ ਕਿ ਪੌਦੇ ਵਗੈਰਾ ਲਗਾਏ ਜਾਣਗੇ। ਪਰ ਇਹ ਡਿਵਾਈਡਰ ਪਹਿਲਾਂ ਤੋਂ ਹੀ ਮੌਜੂਦ ਸੀਗਾ ਔਰ ਇਸ ਡਿਵਾਈਡਰ ਦਾ ਨਿਰਮਾਣ ਉਹ ਸਾਹਮਣੇ ਸ਼ਨੀ ਮੰਦਿਰ ਤੱਕ ਜਿਹੜਾ ਕੀਤਾ ਜਾਏਗਾ ਔਰ ਅੱਗੇ ਵੀ ਜਿਹੜਾ ਹੈ ਡਿਵਾਈਡਰ ਮੌਜੂਦ ਹੈ, ਲੇਕਿਨ ਇਧਰਲੇ ਪਾਸੇ ਜਿਹੜਾ ਡਿਵਾਈਡਰ ਸੜਕ ਨੂੰ ਕੱਟਦਾ ਹੋਇਆ ਜਾ ਰਿਹਾ, ਉਹ ਤੁਹਾਨੂੰ ਉਹਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਵਾਰ ਬਣਾਉਣ ਤੋਂ ਬਾਅਦ ਇਹਨੂੰ ਕਿਉਂ ਤੋੜਿਆ ਗਿਆ ਔਰ ਇਸ ਵਕਤ ਇਹਦੇ ਨਵੇਂ ਨਿਰਮਾਣ ਦੀ ਆਖਰ ਕਿਉਂ ਜ਼ਰੂਰਤ ਮਹਿਸੂਸ ਹੋਈ। ਇੱਥੇ ਘੱਟੋ ਘੱਟ ਤੁਹਾਨੂੰ ਦੱਸ ਦਈਏ ਕਿ ਸੱਤ ਤੋਂ ਅੱਠ ਲੇਬਰ ਦੇ ਲੋਕ ਹਲੇ ਮੌਜੂਦ ਹੈ। ਹਾਲਾਂਕਿ ਠੇਕੇਦਾਰ ਸਾਹਿਬ ਜਿਹੜੇ ਨੇ ਉਹ ਇੱਥੇ ਮੌਜੂਦ ਨਹੀਂ ਹੈ। ਠੇਕੇਦਾਰ ਸਾਹਿਬ ਹੈਗੇ ਹੈ ਕਿ ਗਏ ਹੋਏ ਹੈ ਕਿਤੇ? आए थे सुबह?
हाँ।
अभी कितना लेबर लगा हुआ है?
ये आठ आठ।
आठ लोग हैं। अच्छा, ये कितना निर्माण करना है? दो फुट है, ढाई फुट है, कितना है ये?
ये दो फुट है अंदर अंदर।
दो फुट अंदर अंदर है ना, मतलब तकरीबन ढाई फुट के करीब होगा पूरा सड़क का।
हम्म। हाँ हाँ, चार फुट के करीब है। तो अंदर अंदर रहेगा, उसमें मिट्टी पे, पेड़ पौधे लगाए जाएंगे।
अच्छा, ये पेड़ पौधे लगाने के लिए इसका निर्माण किया जा रहा है।
हाँ।
कितना होगा, कितना चौड़ाई होगा इसका?
अब जानकारी ये है कि अंदर ही अंदर अपने को दो फुट लेनी है।
मतलब अंदर अंदर जो होगा, ठीक।
अंदर दो फुट है,
और गहरा कितना रहेगा ये?
गहरा रहेगा अपना करीब ढाई तीन फुट रहेगा।
और मिट्टी डाल के पौधे लगाए जाएंगे इसमें।
मिट्टी लगा के पौधे लगाए जाएंगे जी।
कहाँ से कहाँ तक बनेगा? अभी आपने कहाँ तक खोदा है इसे?
अभी तो हमारा ये चौकी से पटाया मंदिर, शनि मंदिर से।
शनि मंदिर तक ना?
हाँ जी, उधर से चालू किया है।
शनि मंदिर तक, उससे आगे
आगे भी है, जेल तक बोलेंगे, जेल तक जाएंगे, और थोड़ा थोड़ा करके जाएंगे।
थोड़ा थोड़ा करके जाएंगे।
हाँ जी,
अच्छा, इसमें पहले से भी पौधे जो है मिट्टी डली हुई थी, पौधे लगे हुए थे आगे, तो पहले ट्री गार्ड भी लगे हुए थे, उसमें पौधे भी थे, वो सारे निकाल दिए गए हैं।
और उसका नहीं जी हम कह सकते नहीं, उसकी जानकारी नहीं कुछ नहीं।
कोई जानकारी नहीं। ਤੇ ਢਾਈ ਫੁੱਟ ਦੱਸ ਰਹੇ ਹੈ ਇਹਦੀ ਗਹਿਰਾਈ ਔਰ ਦੋ ਫੁੱਟ ਇਹਦੀ ਚੌੜਾਈ ਹੋਏਗੀ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਇਹ ਡਿਵਾਈਡਰ ਜਿਹੜਾ ਹੈ ਪਹਿਲਾਂ ਮੌਜੂਦ ਸੀਗਾ, ਉਸ ਤੋਂ ਅੱਗੇ ਤਾਂ ਜਿਹੜਾ ਡਿਵਾਈਡਰ ਹੈ ਉਹਦੇ ਵਿੱਚ ਤਾਂ ਪੌਦੇ ਵੀ ਲੱਗੇ ਹੋਏ ਹੈ, ਪਰ ਇਹਦਾ ਨਿਰਮਾਣ ਜਿਹੜਾ ਹੈ ਸ਼ਨੀ ਦੇ ਮੰਦਿਰ ਤੱਕ ਦੁਬਾਰਾ ਤੋਂ ਕੀਤਾ ਜਾਏਗਾ। ਇਸ ਵਕਤ ਕ੍ਰੇਨ ਦੇ ਨਾਲ ਪਟਾਈ ਕੀਤੀ ਜਾ ਰਹੀ ਹੈ ਔਰ ਅੱਠ ਲੇਬਰ ਵਾਲੇ ਜੋ ਦੱਸ ਰਹੇ ਹੈ ਕਿ ਅੱਠ ਲੋਕ ਹਲੇ ਤੱਕ ਲੱਗੇ, ਹਾਲਾਂਕਿ ਠੇਕੇਦਾਰ ਮੌਜੂਦ ਨਹੀਂ ਹੈ। ਅੱਛਾ, ਮਟੀਰੀਅਲ ਦੀ ਸ਼ਿਕਾਇਤ ਆ ਜਾਂਦੀ ਹੈ, ਕਈ ਵਾਰ ਕਹਿ ਦਿੰਦੇ ਆ ਕਿ ਮਟੀਰੀਅਲ ਜਿਹੜਾ ਘਟੀਆ ਵਰਤਿਆ ਜਾਂਦਾ। ਮਟੀਰੀਅਲ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਆ ਰਹੀ ਹੋਵੇ?
नहीं जी, मटेरियल तो अपन चार इंची लगाते हैं सर, चार इंच की।
ਮਸਾਲਾ।
हाँ जी, चार इंच एक का मसाला लगाते हैं।
ਹੂੰ
मटेरियल कोई वो नहीं है। अब ऐसा है सर, जब एक दो दिन का मौका देते हैं अब लेंटर पड़ने के लिए तो पकने भी छोड़ते हैं अपन।
ਹਾਂ
हैं, जब पक जाएगा अपन मजबूत होती है।
ਹਾਂ
अब मजबूती नहीं है तो अपन वो तो कच्चा दिखेगा दिखेगा।
ਹਾਂ,
अपन लेंटर भी पाते हैं तो हफ्ता पंद्रह दिन छोड़ते हैं उसको।
ਠੀਕ ਹੈ।
हैं, अपन जैसे चुनाई करते हैं तो अपन कच्चा जाता है, अब हफ्ता दिन में पक्का हो जाएगा, वो लोहे जैसी मजबूत हो जाती है।
ਹੂੰ ਸ਼ਹਿਰ ਦੀ ਸੁੰਦਰਤਾ ਨੂੰ ਵਧਾਉਣ ਦੇ ਲਈ ਜਾਂ ਫਿਰ ਇਹ ਕਹੀਏ ਕਿ ਸੜਕ ਨੂੰ ਡਿਵਾਈਡ ਕਰਕੇ ਇਹਦੇ ਵਿੱਚ ਜਿਹੜੇ ਆ ਗ੍ਰੀਨਰੀ ਲਿਆਉਣ ਦੇ ਲਈ ਇਸ ਡਿਵਾਈਡਰ ਦਾ ਜਿਹੜਾ ਨਿਰਮਾਣ ਕੀਤਾ ਜਾ ਰਿਹਾ ਹੈ। ਪਰ ਜਦੋਂ ਅਕਸਰ ਇਦਾਂ ਦਾ ਇਹ ਨਿਰਮਾਣ ਕੀਤੇ ਜਾਂਦੇ ਆ, ਤੁਸੀਂ ਪਿੱਛੇ ਵੀ ਦੇਖਿਆ ਹੋਵੇਗਾ ਕਿ ਕਈ ਕਾਉਂਸਲਰ ਇਸ ਦੇ ਉੱਤੇ ਸਵਾਲ ਚੱਕਦੇ ਆ। ਪਰ ਇੱਥੇ ਤੁਹਾਨੂੰ ਦਿਖਾਈਏ ਕਿ ਕਿਹੜੀ ਇੱਟ ਔਰ ਚਨਾਈ, ਇੱਥੇ ਤੁਹਾਨੂੰ ਦਿਖਾ ਦਿੰਦੇ ਹਾਂ, ਚਨਾਈ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਇਹ ਦੋਨੋਂ ਪਾਸੇ ਹੋਣੀ ਹੈ, ਇਹ ਯਾਨੀ ਕਿ ਅੰਦਰ ਪੂਰਾ ਦੋ ਫੁੱਟ ਤੱਕ ਇਹਦਾ ਨਿਰਮਾਣ ਹੋਏਗਾ, ਢਾਈ ਫੁੱਟ ਇਹ ਗਹਿਰੀ ਰਹੇਗੀ ਔਰ ਇਸ ਇੱਟ ਦਾ ਜਿਹੜਾ ਇੱਥੇ ਇਸਤੇਮਾਲ ਕੀਤਾ ਜਾ ਰਿਹਾ ਹੈ।
ਔਰ ਨਿਰਮਾਣ ਨੂੰ ਲੈ ਕੇ ਜਦੋਂ ਸਵਾਲ ਚੱਕੇ ਜਾਂਦੇ ਆ ਤਾਂ ਅੱਖਾਂ ਦੇ ਸਾਹਮਣੇ ਜਿਹੜੀ ਚੀਜ਼ ਪਈ ਹੁੰਦੀ ਹੈ ਉਹਦੇ ਤੇ ਯਕੀਨ ਕਰ ਲੈਣਾ ਚਾਹੀਦਾ। ਅਗਰ ਕਹੀਏ ਤਾਂ ਮੁਹੱਲਾ ਨਿਵਾਸੀ ਔਰ ਖਾਸ ਕਰਕੇ ਦੁਕਾਨਾਂ ਵਾਲੇ ਜਿਹੜੇ ਨੇ, ਹਾਲਾਂਕਿ ਇਸ ਚੀਜ਼ ਤੋਂ ਤਾਂ ਖੁਸ਼ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਨਿਰਮਾਣ ਜਿਹੜਾ ਹੈਗਾ ਉਹ ਸ਼ਨੀ ਮੰਦਿਰ ਤੋਂ ਨਹੀਂ ਬਲਕਿ ਪੂਰੀ ਡਿਵਾਈਡਰ ਰੋਡ ਦਾ ਕੀਤਾ ਜਾਣਾ ਚਾਹੀਦਾ ਸੀਗਾ। ਔਰ ਇਹ ਜਿਹੜੀ ਅੱਬਲ ਇੱਟ ਹੈ, ਅੱਬਲ ਇੱਟ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਜਦੋਂ ਵੀ ਕੋਈ ਸਰਕਾਰੀ ਕੰਮ ਸ਼ੁਰੂ ਹੁੰਦਾ ਹੈ, ਖਾਸ ਕਰਕੇ ਠੇਕੇਦਾਰਾਂ ਵੱਲੋਂ, ਤਾਂ ਉਂਗਲ ਚੱਕ ਦਿੱਤੀ ਜਾਂਦੀ ਹੈ ਕਿ ਕਿਤੇ ਨਾ ਕਿਤੇ ਜਿਹੜਾ ਮੀ- ਅ, ਜਿਹੜਾ ਮਟੀਰੀਅਲ ਹੈ ਉਹ ਮਾੜਾ ਹੁੰਦਾ ਜਾਂ ਫਿਰ ਹੋਰ ਕਿਸੇ ਤਰ੍ਹਾਂ ਦੀ ਕਰਪਸ਼ਨ ਦੀ ਗੱਲ ਆ ਜਾਂਦੀ ਹੈ। ਪਰ Tajpur Road ਤੇ ਬਣਨ ਵਾਲੀ ਇਹ ਜਿਹੜੀ ਡਿਵਾਈਡਰ ਲੇਨ ਹੈ, ਜਿਹਦੇ ਅੰਦਰ ਅ, ਜਿਹੜਾ ਮਿੱਟੀ ਪਾਈ ਜਾਏਗੀ, ਉਸ ਤੋਂ ਬਾਅਦ ਪੌਦੇ ਵੀ ਲਗਾਏ ਜਾਣਗੇ, ਇਹ ਇਹਦਾ ਪੈਰਾਮੀਟਰ ਜੋ ਹੈਗਾ ਹੈ ਔਰ ਖਾਸ ਕਰ ਕਿਸ ਤਰ੍ਹਾਂ ਦੇ ਮਟੀਰੀਅਲ ਨਾਲ ਇਹ ਬਣਾਈ ਜਾ ਰਹੀ ਹੈ, ਉਹਦੇ ਨਾਲ ਅ, ਉਸ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਠੇਕੇਦਾਰ ਬਲਕਾਰ ਸਿੰਘ ਜੀ ਮੌਜੂਦ ਹੈ, ਜਿਨ੍ਹਾਂ ਕੋਲ ਇਹ ਕੰਟਰੈਕਟ ਹੈਗਾ, ਠੇਕਾ ਹੈਗਾ। ਬਲਕਾਰ ਸਿੰਘ ਜੀ, ਇੱਟ ਕਿਹੜੀ ਲਾਉਂਦੇ ਪਏ ਆਪਾਂ, ਕੱਚੀ ਪਿੱਲੀ ਕਿ ਵਧੀਆ ਵਾਲੀ?
ਅੱਬਲ ਇੱਟ ਲਾਉਂਦੇ ਆ ਜੀ।
ਸਾਰੀ ਇੱਟ ਅੱਬਲ ਹੈ?
ਸਾਰੀ ਇੱਟ ਅੱਬਲ ਲਾਉਂਦੇ ਆ ਜੀ।
ਘਪਲਾ ਤਾਂ ਨਹੀਂ ਕੋਈ?
ਨਹੀਂ ਨਹੀਂ, ਕੋਈ ਘਪਲਾ ਨਹੀਂ ਹੈ।
ਸਾਰੀ ਵਧੀਆ ਇੱਟ ਹੈ?
ਹਾਂ, ਵਧੀਆ ਇੱਟ ਲਾਉਂਦੇ ਹਾਂ।
ਅੱਛਾ, ਤੇ ਸੀਮੈਂਟ ਦੀ ਥਾਂ ਤੇ ਰੇਤਾ ਕਿ ਰੇਤੇ ਦੀ ਥਾਂ ਤੇ ਸੀਮੈਂਟ ਹੈ?
ਨਹੀਂ, ਰੇਤਾ ਕਿਉਂ ਲਾਵਾਂਗੇ, ਸੀਮਟ ਲਾਵਾਂਗੇ।
ਸੀਮੈਂਟ ਲਾਉਂਗੇ? ਕਿਹੜੀ ਕੰਪਨੀ ਦਾ ਸੀਮੈਂਟ ਹੈ?
ਸੀਮਟ ਏ ਸੀ ਸੀ ਵਰਕ ਕਰਨੀ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਅੱਛਾ, ਕਈ ਜਾਣੇ ਤਾਂ ਉਂਗਲ ਚੱਕਦੇ ਆ ਤੁਹਾਡੇ ਕੰਮ ਦੇ ਉੱਤੇ, ਕਹਿੰਦੇ ਵੀ ਰੇਤਾ ਜ਼ਿਆਦਾ ਪਾਈ ਜਾਂਦੇ ਆ, ਸੀਮੈਂਟ ਘੱਟ ਪਾਉਂਦੇ ਆ। ਇਦਾਂ ਦੀ ਗੱਲ ਹੈਗੀ ਹੈ ਕੋਈ?
ਉਹਨਾਂ ਦੀ ਸੋਚ ਹੈ ਜੀ, ਅਸੀਂ ਕੀ ਕਹਿ ਸਕਦੇ ਹਾਂ। ਸਾਡੇ ਹਿਸਾਬ ਨਾਲ ਅਸੀਂ ਆਪਣਾ ਕੰਮ ਸਹੀ ਕਰਦੇ ਹਾਂ।
ਬਿਲਕੁਲ। ਅੱਛਾ, ਕਿੱਦਾਂ ਕਰ ਰਹੇ ਹੋ, ਕੀ ਕੰਮ, ਅ, ਇਹਦਾ ਪੈਰਾਮੀਟਰ ਕੀ ਹੈਗਾ?
ਪੈਰਾਮੀਟਰ ਇਹਦਾ ਇਹੀ ਹੈ ਵੀ ਜੋ ਡਿਵਾਈਡਰ ਹੈਗਾ ਪਹਿਲਾਂ ਸੇਮ ਐਜ਼ it ਉਦਾਂ ਹੀ ਬਣੇਗਾ। ਬਾਕੀ ਜਿਹੜੀ ਦੀਵਾਰ ਦੀ ਉਹਦੀ ਚੌੜਾਈ ਵਧਾਈ ਆ, ਉਹ ਉਦਾਂ ਹੀ ਰਹੇਗੀ ਜਿੰਨਾ ਇਹ ਪਹਿਲਾਂ ਸੀਗੀ, ਤੇ ਉਹ ਅਸੀਂ ਉਨਾ ਹੀ ਰੱਖਦੇ ਹਾਂ।
ਹੂੰ ਹੂੰ
ਬਾਕੀ ਸਾਰਾ ਕੰਮ ਸਹੀ ਕਰ ਰਹੇ ਹਾਂ, ਕੋਈ ਇਦਾਂ ਦਾ ਇਸ਼ੂ ਨਹੀਂ ਹੈਗਾ।
ਜੀ। ਅੱਛਾ, ਡੂੰਘਾਈ ਵੀ ਕਰਨੀ ਹੈਗੀ ਇਹਦੀ ਜਾਂ ਐਜ਼ it is ਇੰਨੀ ਕੀ ਫੁੱਟ ਡੇਢ ਫੁੱਟ ਚੱਲੇਗੀ?
ਨਹੀਂ, ਇੰਨੀ ਕੀ ਚੱਲੇਗੀ ਜਿੰਨੀ ਹੈਗੀ ਹੈ। ਜਿਹੜਾ ਉਹ ਸਾਡੇ ਮੇਨ ਬੇਸਿਕਲੀ ਨਾ ਇਹਦਾ ਰੋਡ ਦਾ ਇਸ਼ੂ ਸੀਗਾ, ਉੱਚਾ ਨੀਵਾਂ ਰੋਡ ਆ ਕਿਤੋਂ ਕਿਤੋਂ, ਉਹ ਉੱਥੇ ਦੇਖਦੇ ਆ ਕਿਤੇ ਉੱਚੀ ਘਟ ਜਾਂਦੀ ਹੈ, ਕਿਤੇ ਉੱਚੀ ਵੱਧ ਜਾਂਦੀ ਆ, ਆਹੀ ਚੀਜ਼ ਹੈ।
ਹਾਂ। ਹੂੰ ਅੱਛਾ, ਅਗਰ ਮੈਂ ਕਹਾਂ ਇਧਰਲੇ ਪਾਸੇ ਨਾ ਉਹ ਦੇਖੋ ਜਿਹੜੀ ਉਹ ਤਿਆਰ ਹੋ ਰਹੀ ਆ, ਆਪਾਂ ਉਹ ਬੰਨੀ ਕੋਲ ਚੱਲੀਏ। ਠੇਕੇਦਾਰ ਸਾਹਿਬ ਆਜੋ।
ਹਾਂਜੀ
ਅਸੀਂ ਤੁਹਾਨੂੰ ਆ ਇੱਧਰ ਲੱਗਦੀਆਂ ਹੋਈਆਂ ਇੱਟਾਂ ਵੀ ਦਿਖਾ ਰਹੇ ਹਾਂ। ਆ ਚੱਲ ਚੁੱਕੀ ਹੈ ਔਰ ਤਿਆਰ ਹੋ ਚੁੱਕੀ ਹੈ।
ਹਾਂਜੀ,
ਅਗਰ ਬਲਕਾਰ ਸਿੰਘ ਜੀ ਇੱਥੇ ਆ ਕੇ ਕੋਈ ਕਹੇ ਵੀ ਮੈਂ ਇਹਨੂੰ ਚੈੱਕ ਕਰਨਾ, ਉਹ ਚੈੱਕ ਕਰ ਸਕਦਾ?
ਬਿਲਕੁਲ ਕਰ ਸਕਦਾ ਜੀ, ਅਸੀਂ ਨਹੀਂ ਰੋਕਦੇ।
ਹਾਂ,
ਆਰਾਮ ਨਾਲ ਕਰੋ ਚੈੱਕ, ਜਿੱਦਾਂ ਮਰਜ਼ੀ ਕਰੋ, ਸਾਨੂੰ ਕੋਈ ਇਸ਼ੂ ਨਹੀਂ ਹੈ।
ਹਨਾ, ਆਪਾਂ ਕੰਮ ਵਧੀਆ ਕੀਤਾ ਇਸ ਕਰਕੇ ਕੋਈ ਵੀ ਚੈੱਕ ਕਰੇ।
ਬਿਲਕੁਲ, ਅਸੀਂ ਕੰਮ ਵਧੀਆ ਕਰਦੇ ਹਾਂ।
ਅੱਛਾ, ਜਿਹੜੇ ਅ, ਇੱਥੇ ਮੈਂ ਕਈ ਜਣਿਆਂ ਨਾਲ ਗੱਲ ਕੀਤੀ ਹੈ, ਕਹਿੰਦੇ ਵੀ ਠੇਕੇਦਾਰ ਸਾਹਿਬ ਸਹੀ ਕੰਮ ਕਰ ਰਹੇ ਆ, ਪਰ ਵਿਰੋਧੀਆਂ ਨੂੰ ਇੱਕ ਬਹਾਨਾ ਚਾਹੀਦਾ ਹੁੰਦਾ ਨਾ, ਪਰ ਜੋ ਚੀਜ਼ ਤੁਸੀਂ ਹੁਣ ਬਣਾ ਰਹੇ ਹੋ, ਇਹਦੇ ਬਾਰੇ ਜਾਣਕਾਰੀ ਦੇ ਦਿਓ, ਕਿੰਨਾ ਮਸਾਲਾ ਯੂਜ਼ ਕਰ ਰਹੇ ਹੋ ਔਰ ਕਿ- ਅਹ ਕਿਸ ਤਰ੍ਹਾਂ ਯੂਜ਼ ਕੀਤਾ ਜਾ ਰਿਹਾ ਇਹ?
ਜੀ। ਹੂੰ ਹੂੰ ਇਹ ਚਾਰ ਇੱਕ ਦਾ ਮਸਾਲਾ ਲੱਗਦਾ ਜੀ, ਅੱਵਲ ਇੱਟ ਲੱਗਦੀ ਆ।
ਹਾਂ,
ਬਾਕੀ ਜੋ ਸਾਡੀ ਦੀਵਾਰ ਦਾ ਪੈਰਾਮੀਟਰ, ਅਸੀਂ ਉਹਦੇ ਹਿਸਾਬ ਨਾਲ ਕੰਮ ਕਰਦੇ ਹਾਂ ਕੋਈ।
ਅੱਛਾ, ਪੱਕੀ ਗੱਲ ਹੈ ਚਾਰ ਇੱਕ ਦਾ ਹੋਊਗਾ?
ਹਾਂਜੀ ਹਾਂਜੀ ਜੀ।
ਕੋਈ ਵੀ ਚੈੱਕ ਕਰ ਸਕਦਾ ਕਿ?
ਲੈ ਜਾਓ ਜੀ, ਇੱਕ ਪਹਿਲਾਂ ਲੈ ਗਏ ਆ, ਦੱਸ ਕੇ ਨਹੀਂ ਗਏ।
ਤਾਂ ਹੀ ਤੁਹਾਨੂੰ ਪੁੱਛ ਰਹੇ ਹਾਂ।
ਉਹ ਦੱਸ ਕੇ ਵੀ ਨਹੀਂ ਗਏ ਕਿੰਨੇ ਇੱਕ ਦਾ ਸੀ। ਦੱਸ ਕੇ ਜਾਂਦੇ ਨਾ ਵੀ ਕਿੰਨੇ ਇੱਕ ਦਾ ਸੀ।
ਠੀਕ, ਹਾਂ, ਜਾਂ ਤਾਂ ਦੱਸ ਜਾਂਦੇ ਵੀ ਕਿੰਨੇ ਇੱਕ ਦਾ ਲੱਗਿਆ।
ਹਾਂ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਸਾਡਾ ਮਾਲਾ ਮਸਾਲਾ ਮਾੜਾ ਸੀ, ਅਸੀਂ ਚਾਰ ਇੱਕ ਦਾ ਮਾਲ ਲਾ ਰਹੇ।
ਅੱਛਾ, ਬਿਲਕੁਲ। ਅੱਛਾ, ਇੱਟਾਂ ਜਿਹੜੀਆਂ ਟਣਕਾ ਟਣਕਾ ਕੇ ਆਪਾਂ ਦੇਖਦੇ ਆ, ਇਹਦੇ ਨਾਲ ਸੱਚੀ ਪਤਾ ਲੱਗ ਜਾਂਦਾ ਵੀ ਇੱਟ ਕਿ- ਕਿਹੜੀ ਹੈਗੀ ਆ, ਕਿੱਦਾਂ ਦੀ ਆਵਾਜ਼ ਕੱਢਦੀ ਹੈ?
ਭਾਜੀ, ਹੱਥਾਂ ਨਾਲ ਟਣਕਾਣ ਕੋਈ ਪੈਰਾਮੀਟਰ ਨਹੀਂ ਹੈਗਾ।
ਸਹੀ ਹੈ, ਲੌਜੀਕਲ ਪੈਰਾਮੀਟਰ ਨਹੀਂ ਹੈ।
ਇੱਟ ਨੂੰ ਚੈੱਕ ਕਰਨ ਦਾ ਪੈਰਾਮੀਟਰ ਲੌਜੀਕਲ ਨਹੀਂ ਹੈਗਾ, ਕਿਉਂਕਿ ਸਰਦੀ ਦਾ ਟਾਈਮ ਹੈ, ਇੱਟ ਗਿੱਲੀ ਹੁੰਦੀ ਆ, ਪਾਣੀ ਲਾਉਂਦੇ ਆ, ਉਹ ਚੀਜ਼ਾਂ ਬਾਅਦ ਦੀਆਂ।
ਹਾਂ, ਬਿਲਕੁਲ।
ਇਹੀ ਚੀਜ਼ ਅਗਰ ਸ- ਗਰਮੀ 'ਚ ਕਰਾਂਗੇ ਤਾਂ ਨਹੀਂ ਹੁੰਦੀ।
ਹਾਸਾ ਮਖੌਲ ਆਪਣੀ ਥਾਂ ਤੇ, ਸਭ ਤੋਂ ਵਧੀਆ ਇੱਕ ਤਰੀਕਾ ਹੁੰਦਾ ਹੈ, ਇੱਥੇ ਆਓ, ਚੈੱਕ ਕਰੋ, ਚੈੱਕ ਕਰਕੇ ਪਤਾ ਲੱਗ ਜਾਏਗਾ ਕਿ ਇਹ ਸਹੀ ਪੈਰਾਮੀਟਰ ਦੇ ਹਿਸਾਬ ਨਾਲ ਬਣ ਰਹੀ ਹੈ ਜਾਂ ਨਹੀਂ ਬਣ ਰਹੀ, ਜਾਂ ਇਹਦੇ ਵਿੱਚ ਇੱਟ ਕਿਹੜੀ ਯੂਜ਼ ਕੀਤੀ ਜਾ ਰਹੀ ਹੈ। ਇੱਟਾਂ ਸਾਹਮਣੇ ਪਈਆਂ ਨੇ, ਇੱਟਾਂ ਦੇਖ ਕੇ ਪਤਾ ਨਹੀਂ ਲੱਗਦਾ, ਇਹ ਜਿਹੜੇ ਇਸ ਦੇ ਅ, ਲੋਕ ਨੇ ਜਿਹੜੇ ਪਰਖਦੇ ਨੇ, ਉਹ ਦੱਸ ਸਕਦੇ ਨੇ। ਔਰ ਦੂਸਰੀ ਗੱਲ, ਜੋ ਚੀਜ਼ ਇੱਥੇ ਕੰਟਰੈਕਟ ਦੇ ਹਿਸਾਬ ਨਾਲ ਬਣ ਬਣ ਰਹੀ ਹੈਗੀ ਆ, ਉਸ ਦੇ ਹਿਸਾਬ ਨਾਲ ਠੇਕੇਦਾਰ ਸਾਹਿਬ ਨੇ ਦੱਸ ਦਿੱਤਾ ਹੈ ਕਿ ਚਾਰ ਇੱਕ ਦਾ ਮਸਾਲਾ ਔਰ ਅੱਬਲ ਇੱਟ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ, ਔਰ ਕਦੀ ਵੀ ਕਿਤੇ ਵੀ ਕੋਈ ਵੀ ਚੈਕਿੰਗ ਹੋਏਗੀ, ਉਹਦੇ ਲਈ ਇਹ ਤਿਆਰ ਨੇ।
ਤਿਆਰ ਆ।
Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.